ਘਟਨਾ ਹੈਗੀ ਹੈ 17/8/23 ਦੀ। ਇਸ ਸੰਬੰਧੀ ਮਦਈ ਹੈਗੇ ਨੇ ਕਪਿਲ ਚੌਹਾਨ ਜੀ, ਸਨ of Amardeep Chauhan, ਵਾਸੀ SK traders building number 65, ਪਹਿਲੀ ਫਲੋਰ, ਅੰਮ੍ਰਿਤਸਰ ਜੀ। ਇਹਨਾਂ ਦਾ ਆਪਸੀ ਕੋਈ ਚੱਲਦਾ ਸੀ ਬਿਜ਼ਨਸ ਦਾ ਵਗੈਰਾ ਚੱਲਦਾ ਨੇ ਸੋਨੇ ਦਾ ਰਾਜੀਵ ਵਰਮਾ ਨਾਲ ਜੀ। ਠੀਕ ਹੈ ਜੀ, ਪੁਰਾਣਾ ਕਾਫੀ ਚੱਲਦਾ ਸੀ 5-10 ਸਾਲ ਤੋਂ। ਹੁਣ ਇਹ ਸੋਨਾ ਲੈ ਕੇ ਆਇਆ ਸੀ 17/8/23 ਨੂੰ ਸਰ, ਲੈ ਕੇ ਆਇਆ ਸੀ 5 ਕਿਲੋ 208 ਗ੍ਰਾਮ ਜੀ। ਤੇ ਇਹਨਾਂ ਨੇ ਫਿਰ ਮੁੜ ਕੇ ਸੋਨਾ ਵਾਪਸ ਨਹੀਂ ਕੀਤਾ। ਇਹਨਾਂ ਕਿਹਾ ਵੀ ਜਿਹੜੇ ਗਾਹਕ ਆ ਸਾਡੇ ਉਹ ਆਓ ਸੋਨਾ ਲੈ ਕੇ। ਗਾਹਕ ਜਿਹੜੇ ਹੈਗੇ ਆਏ ਨੇ, ਪਰ ਇੱਕ ਗਾਹਕ ਆਇਆ, ਬਾਕੀ ਗਾਹਕ ਨਹੀਂ ਆਏ ਜੀ। ਇਸ ਸੰਬੰਧੀ ਫਿਰ ਜਦੋਂ ਵਾਪਸ ਸੋਨਾ ਨਹੀਂ ਕੀਤਾ ਜੀ, ਇਹਨਾਂ ਦੇ ਚਾਰਾਂ ਤੇ, ਰਾਜੀਵ ਵਰਮਾ, ਰੋਹਨ, ਸੰਯਮ ਤੇ ਸ਼ਿਲਪਾ ਇਹਨਾਂ ਦੀ ਵਾਈਫ, ਮੁਕੱਦਮਾ ਨੰਬਰ 108 ਮੇਰੀ 24/7/24 ਨੂੰ 406 400 ਦਰਜ ਕੀਤਾ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੂੰ ਸਰ ਫੜਿਆ ਗਿਆ 24/8/24 ਨੂੰ ਹੈਦਰਾਬਾਦ ਤੇਲੰਗਾਨਾ ਤੋਂ ਜੀ। ਤੇ ਅੱਜ ਹੁਣ ਇਹਨਾਂ ਤੋਂ ਬਰਾਮਦਗੀ ਸਰ ਕੀਤੀ ਗਈ ਆ 2 ਕਿਲੋ 310 ਗ੍ਰਾਮ ਸੋਨਾ ਤੇ 36.60, 36.10 ਗ੍ਰਾਮ ਸੋਨਾ ਜਿਹੜਾ ਕੈਰਟ ਹੀਰਾ ਬਰਾਮਦ ਇਹਨਾਂ ਕੀਤਾ ਗਿਆ ਜੀ। ਤੇ ਪੰਜ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਇਹਨਾਂ ਪੁੱਛਗਿੱਛ ਰਹੇ ਜੀ ਕਰਨਾ। ਇੱਕ ਦੀ ਬੇਲ ਹੋ ਗਈ ਜੀ ਤੇ ਸ਼ਿਲਪਾ ਲੇਡੀ ਦੀ ਜੀ, ਤੇ ਬਾਕੀ ਤਿੰਨ ਗ੍ਰਿਫਤਾਰ ਨੇ ਜੀ। ਸੋਨੇ ਦੇ ਸਰ ਗਹਿਣੇ ਦੀ ਸੀ ਜੀ। ਇਹ ਸਾਰਾ ਕੁਝ ਜੋ ਵੀ ਕੀਤਾ ਗਿਆ, ਸਾਰਾ ਇਹਨਾਂ ਦਾ ਟੈਕਨੀਕਲੀ ਬਿਹਾਫ ਤੇ ਕੀਤਾ ਗਿਆ ਵਾ ਤੇ ਇਹਨਾਂ ਨੂੰ ਜਾ ਕੇ ਗ੍ਰਿਫਤਾਰ ਕੀਤਾ ਗਿਆ ਤੇਲੰਗਾਨਾ ਹੈਦਰਾਬਾਦ ਤੋਂ ਜੀ। ਇਹਨਾਂ ਦਾ ਜਿਹੜੇ ਬਾਕੀ ਜਿਹੜਾ ਸੋਨਾ ਬਰਾਮਦ ਕਰਨਾ ਬਾਕੀ ਹੈ ਜੀ। ਇਹ ਕਿੱਥੇ ਕਿੱਥੇ ਹੋਰ ਨਾ ਸੋਨਾ ਵੇਚਿਆ, ਠੱਗੀਆਂ ਮਾਰੀਆਂ, ਸਾਰਾ ਵੈਰੀਫਾਈ ਕਰਨ ਦੇ ਜੀ।